ਬਾਈ ਜੀ, ਮੈਂ ਕਾਹਦੇ ਤੇ ਭਜਾਣੀ ਗੱਡੀ?
ਗੱਡੀ ਭਜਾ ਲਈ ਮੈਂ ਜਦੋਂ ਤੈਨੂੰ ਇਸ਼ਾਰਾ ਮਾਰਿਆ।
ਮੈਂ ਗੱਡੀ ਕਾਹਦੇ ਭਜਾਣੀ ਆ?
ਹੱਦ ਹੈ।
ਅਰੇ ਨਾ ਬਾਈ ਜੀ, ਸਾਡਾ ਗੱਡੀ ਆ ਖੜੀ ਹੈ ਜੀ, ਇੱਥੇ ਖੜੇ ਇਹ ਜਲਵਾਯੂ ਕੋਲ, ਤੇ ਨੋ ਡੀਐਲ ਦਾ ਚਲਾਨ ਕਰਿਆ, ਨਾ ਗੱਡੀ ਰੋਕੀ ਨਾ ਕੁਝ ਕਰੀ। ਮੇਰੇ ਕਾਗਜ਼ ਵੀ ਪੂਰੇ ਆ ਤੇ ਲਾਇਸੈਂਸ ਵੀ ਆ, ਸੀਟ ਬੈਲਟ ਸਭ ਕੁਝ ਲੱਗਿਆ ਵਾ। ਤੂੰ ਨੋ ਡੀਐਲ ਦਾ ਚਲਾਨ ਕਿਵੇਂ ਕਰਿਆ?
ਤੂੰ ਮੈਨੂੰ ਲੈ ਦਿਖਾਏਗਾ ਜਦੋਂ ਰੁਕੇਗਾ, ਜੇ ਰੁਕਦਾ ਤੂੰ ਮੇਰੇ ਕੋਲ ਦਿਖਾਉਂਦਾ।
ਤੂੰ ਦਿਖਾ ਦਿੰਦਾ ਮੈਂ ਤੈਨੂੰ। ਤੂੰ ਆ ਜਾ।
ਤੂੰ ਭਜਾ ਲਈ ਗੱਡੀ, ਤੈਂ ਭਜਾ ਲਈ ਗੱਡੀ,
ਮੰਮੀ ਉਤਰੇ ਇੱਕ ਮਿੰਟ, ਮੇਰੀ ਫੈਮਿਲੀ ਮੇਰੇ ਨਾਲ ਆ, ਤੂੰ ਮੈਨੂੰ ਰੋਕਿਆ ਏ? ਮੰਮੀ ਆ ਇੱਕ ਮਿੰਟ, ਤੂੰ ਰੋਕਿਆ ਮੈਨੂੰ?
ਤੈਂ ਭਜਾ ਲਈ ਗੱਡੀ,
ਮੈਂ ਕਰ ਭਜਾਈ ਗੱਡੀ? ਮੈਂ ਤਾਂ ਆਰਾਮ ਤੇ ਜਾ ਰਿਹਾ, ਮੇਰੀ ਫੈਮਿਲੀ ਮੇਰੇ ਨਾਲ ਆ।
ਦੇਖ ਕੇ ਕੱਟ ਮਾਰਤਾ ਜਦੀ।
ਇਹ ਮੇਰੀ ਮੈਂ ਕਿੱਥੇ ਕੱਟ ਮਾਰਤਾ?
ਤੂੰ ਗੱਡੀ ਘੁਮਾਈ ਨਹੀਂ
ਤੂੰ ਗੱਡੀ ਰੋਕੀ ਨਹੀਂ ਤੇ ਆਰਾਮ ਤੇ ਜਾ ਰਹੇ ਸੀ ਨਾ
ਵੀਰੇ, ਵੀਰੇ, ਕੱਟ ਕਿੱਥੇ ਮਾਰਿਆ ਦੱਸੋ?
ਜਦੀ, ਤੂੰ ਗੱਡੀ
ਐਨੀ ਟ੍ਰੈਫਿਕ ਆ, ਕੱਟ ਵੱਜਦਾ
ਬਾਈ ਜੀ, ਅਸੀਂ ਤਾਂ ਆਰਾਮ ਤੇ ਜਾ ਰਹੇ
ਤੈਂ ਮੈਨੂੰ ਖੜੇ ਦੇਖ ਕੇ ਜਦੀ ਗੱਡੀ
ਨਹੀਂ। ਅਸੀਂ
ਬਾਈ ਜੀ।
ਘੁਮਾਤੀ,
ਉਰੀ ਦੇ
ਮੈਂ ਲਾਇਸੈਂਸ ਸਾਰਾ ਕੁਝ ਲਿਆਂਦਾ, ਤੂੰ ਨੋ ਡੀਐਲ ਕਾਹਦਾ ਕਰਿਆ?
ਮੈਂ ਕਿਹਾ ਇਹਨੇ ਦੇਖ ਲਿਆ।
ਅਸੀਂ ਲੋਕਲ ਹੈ, ਅਸੀਂ ਲੋਕਲ ਥੋੜੀ।
ਤੂੰ ਨੋ ਡੀਐਲ ਦਾ ਚਲਾਨ ਕਾਹਦੇ ਕਰਿਆ?
ਚੱਲ ਠੀਕ ਹੈ, ਕੋਈ ਨਹੀਂ, ਕਰ ਲਈ ਤੂੰ ਕਰ।
ਸਰ, ਤੁਸੀਂ ਦੱਸੋ ਜੀ, ਨੋ ਡੀਐਲ ਦਾ ਚਲਾਨ ਕਾਹਦੇ ਕਰਿਆ? ਤੁਸੀਂ ਕਿਹੜੀ ਚੌਂਕੀ ਤੋਂ ਕੇ ਆਏ ਹੋ, ਇਹ ਦੱਸੋ।
ਥਾਣਾ ਸਦਰ ਖਰੜਾ, ਜਸਦੀਪ ਸਿੰਘ ਮੇਰਾ ਨਾਂ ਆ।
ਕੋਈ ਗੱਲ ਨਹੀਂ। ਨਾ ਨਾ, ਮੇਰਾ ਚਲਾਨ ਕਾਹਦਾ ਕਰਿਆ?
ਸੁਣ ਲੈ ਮੇਰੀ ਗੱਲ, ਜਸਦੀਪ ਸਿੰਘ ਮੇਰਾ ਨਾਂ ਆ, ਥਾਣਾ ਸਦਰ ਖਰੜਾ, ਜਿੱਥੇ ਮਰਜ਼ੀ ਜਾ ਕੇ ਕਹਿ ਦੇ ਤੇਰੀ ਗਲਤੀ ਆ, ਮੈਂ ਚਲਾਨ
ਮੈਂ ਲਾਇਸੈਂਸ ਦਿਖਾਊਂਗਾ, ਮੈਂ ਕਾਗਜ਼ ਦਿਖਾਊਂਗਾ ਬਾਈ ਜੀ। ਮੈਂ ਥਾਣਾ ਸਦਰ ਖਰੜ ਨਾ।
ਗਲਤੀ ਕਾਹਦੀ ਹੈ ਵੀਰੇ, ਕਾਹਦੀ ਗਲਤੀ ਹੈ?
ਕਾਹਦੀ ਗਲਤੀ ਆ? ਗਲਤੀ ਜਵਾਬ ਤਾਂ ਦੇ। ਨੋ ਡੀਐਲ, ਮੈਂ ਲਾਇਸੈਂਸ ਦਿਖਾ ਰਿਹਾ
ਅਸੀਂ ਹੁਣ ਆਰਾਮ ਨਾਲ ਮੁੜੇ ਆ, ਆਰਾਮ ਨਾਲ
ਬ੍ਰਦਰ ਮੇਰੀ ਗੱਲ ਸੁਣ,
ਬਾਈ, ਤੂੰ ਵੀਡੀਓ ਦਿਖਾ।
ਚੱਲੇ ਆ।
ਜੋ ਹੈ ਜੋ ਹੈ
ਮੈਂ ਕਾਹਦਾ ਲਾਇਸੈਂਸ ਨਹੀਂ, ਮੈਂ ਲਾਇਸੈਂਸ ਦਿਖਾ ਰਿਹਾ ਤੈਨੂੰ।
ਅਸੀਂ ਆਰਾਮ ਨਾਲ ਜਾ ਰਹੇ ਹਾਂ, ਨਹੀਂ ਟ੍ਰੈਫਿਕ ਹੈ, ਕੋਈ ਦੌੜੇ ਨਹੀਂ, ਕੋਈ ਕੁਛ ਨਹੀਂ।
ਅਸੀਂ ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ। ਮੇਰਾ ਚਲਾਨ ਕਾਹਦਾ ਕਰਿਆ
ਬ੍ਰਦਰ, ਤੂੰ ਗੱਡੀ ਮੋੜੀ ਆ, ਮੈਨੂੰ ਦੇਖ ਕੇ
ਤੈਂ? ਮੇਰਾ ਯਾਰ ਚਲਾਨ ਕਾਹਦਾ ਕਰਿਆ?
ਵੀਰੇ, ਗੱਡੀ ਮੋੜੀ ਹੈ।
ਗੱਡੀ ਭਜਾ ਲਈ।
ਨੋ ਨੋ, ਮੈਂ ਕੋਈ ਗੱਡੀ ਨਹੀਂ ਭਜਾਈ ਬਾਈ ਜੀ।
ਮੈਂ ਨੋ ਸੀਟ ਦੋਨਾਂ ਜਾਣਿਆਂ ਦੇ ਸੀਟ ਬੈਲਟ, ਤੇਰੀ ਵਾਈਫ ਦੇ ਨਾਲ ਮੈਡਮ ਆ ਜੋ ਵੀ, ਉਹਨਾਂ ਦੇ ਸੀਟ ਬੈਲਟ ਵੀ ਨਹੀਂ ਲੱਗੀ, ਤੇਰੇ ਨਹੀਂ।
ਤਾਂ ਗੱਡੀ ਰੋਕੀ ਤੈਂ? ਹਾਂ ਜਾਂ ਨਾ ਚ ਗੱਡੀ ਦੇ। ਤੈਂ ਗੱਡੀ ਰੋਕੀ ਯਾਰ? ਤੈਂ ਗੱਡੀ ਸੀਟ ਬੈਲਟ ਲੱਗੀ ਵੀ, ਹੁਣ ਵੀ ਲੱਗੀ ਵੀ ਸੀਟ ਬੈਲਟ
ਓ ਵੀਰੇ, ਮੇਰੀ ਗੱਲ
ਯਾਰ ਹੁਣ ਲਾ ਕੇ ਆ ਗਿਆ ਵਾਪਸ ਤੂੰ।
ਬਾਈ ਜੀ, ਸੀਟ ਬੈਲਟ ਹੁਣ ਵੀ।
ਵੀਰੇ, ਮੇਰੀ ਗੱਲ ਸੁਣ।
ਅਸੀਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਤਾਂ ਮੈਸੇਜ ਆਇਆ।
ਤੇ ਤੈਨੂੰ ਇਹ ਜਦੋਂ ਪਤਾ ਲੱਗ ਗਿਆ ਨਾ ਵੀ ਮੈਂ ਉਰੇ ਬੈਠਾਂਗਾ, ਤਾਂ ਤੈਨੂੰ ਇਹ ਵੀ ਪਤਾ ਲੱਗ ਗਿਆ ਸੀ ਵੀ ਬਾਈ ਨੇ ਮੈਨੂੰ ਦੇਖ ਲਿਆ, ਤਾਂ ਗੱਡੀ ਮੋੜ ਲਈ,
ਤੂੰ ਚਲਾ, ਮੈਂ ਤਾਂ ਮੈਨੂੰ ਬਾਈ ਜੀ, ਮੈਂ ਨਹੀਂ ਦੇਖਿਆ। ਮੈਂ ਕਦੇ ਭਜਾਣੀ ਗੱਡੀ?
ਆ ਵੀਰੇ,
ਤੈਂ ਗੱਡੀ ਮੋੜ ਲਈ।
ਮੇਰੇ ਕੋਲ ਸਾਰਾ ਕੁਝ ਆ ਯਾਰ, ਮੇਰੇ ਕੋਲ ਸਾਰਾ ਕੁਝ ਆ, ਮੇਰੇ ਕੋਲ ਸਾਰਾ ਕੁਝ ਆ।
ਕਰ ਲੈ ਜੋ ਕਰਨਾ ਕਰ ਫਿਰ, ਪਾ ਦੇ ਪਾ ਦੇ ਜਿੱਥੇ ਪਾਉਣੀ ਪਾ, ਜਾ ਜੇਲ੍ਹ ਨੂੰ ਜਾ ਜਾ।
ਅੰਕਲ, ਤੁਸੀਂ ਦੱਸੋ ਵੀ ਕਾਹਦਾ ਚਲਾਨ ਕਰਿਆ ਜੀ? ਮੇਰੇ ਕੋਲ ਸਾਰਾ ਕੁਝ ਹੈ। ਤੁਸੀਂ ਵੀ ਖੜੇ ਤੇ ਨਾਲੇ ਨਾਲੇ ਖੜੇ ਤੇ ਤੁਸੀਂ।
ਤੁਸੀਂ ਵੀ ਖੜੇ ਤੇ ਵੀਰੇ, ਤੁਸੀਂ ਖੜੇ ਤੇ ਵੀਰੇ, ਤੁਸੀਂ ਧਿਆਨ ਨਹੀਂ ਦਿੱਤਾ, ਤੁਸੀਂ ਧਿਆਨ ਨਹੀਂ ਦਿੱਤਾ, ਤੁਸੀਂ ਵੀਰੇ ਧਿਆਨ ਨਹੀਂ ਦਿੱਤਾ।
ਅਸੀਂ ਭਜਾਈ ਨਹੀਂ ਗੱਡੀ, ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ।
ਮੇਰੀ ਗੱਲ ਸੁਣੋ, ਤੁਸੀਂ ਧਿਆਨ ਨਹੀਂ ਦਿੱਤਾ। ਇਹਨੇ ਬਾਈ ਨੇ ਦੇਖਿਆ ਮੈਨੂੰ, ਮੁੰਡੇ ਨੂੰ
ਇਹ ਬ੍ਰਦਰ ਤੇਰੀ ਗਲਤੀ ਆ, ਠੀਕ ਆ, ਤਾਂ ਚਲਾਨ ਕੀਤਾ ਤੇਰਾ।
ਮੇਰੀ ਕਾਹਦੀ ਗਲਤੀ ਆ? ਮੈਂ ਲਾਇਸੈਂਸ ਦਿਖਾਵਾਂ, ਮੈਂ ਕਾਗਜ਼ ਦਿਖਾਵਾਂ, ਮੈਂ
ਮੈਨੂੰ ਦਿਖਾ ਦਾ, ਤੂੰ
ਤੇ ਅੱਗੇ ਸਾਨੂੰ ਪਤਾ ਨਹੀਂ
ਦਿਖਾਵਾਂ। ਤੂੰ ਮੈਨੂੰ ਰੋਕਿਆ,
ਰੁਕਦਾ, ਤੂੰ ਰੁਕ ਜਾਂਦਾ, ਮੈਂ
ਤੁਸੀਂ ਖੜੇ ਆ,
ਤੂੰ ਮੈਨੂੰ ਰੋਕਿਆ
ਤੈਨੂੰ ਇਸ਼ਾਰਾ, ਜਦੋਂ ਤੂੰ
ਤੁਸੀਂ ਖੜੇ ਆ।
ਯਾਰ, ਤੂੰ ਮੈਨੂੰ
ਮੈਨੂੰ ਦੇਖ ਕੇ
ਇਹਨਾਂ ਬਾਈ ਨੇ ਦੇਖਿਆ, ਇਹਨਾਂ ਧਿਆਨ ਕੋਈ ਗੱਲ
ਰੋਕਿਆ, ਤੂੰ ਮੈਨੂੰ ਰੋਕਿਆ। ਹਾਂ ਜਾਂ ਨਾ ਚ ਜਵਾਬ ਦੇ। ਤੂੰ ਮੈਨੂੰ ਹਾਂ ਜਾਂ ਨਾ ਚ ਜਵਾਬ ਦੇ। ਰੋਕਿਆ ਤੂੰ ਮੈਨੂੰ
ਮੈਂ ਜਦੋਂ ਹੱਥ ਮਾਰੀ ਜਾਂਦਾ ਦੂਸਰੀ ਗੱਡੀ
ਵੀਰੇ, ਜੇ
ਯਾਰ?
ਤੇ
ਕਾਹਦਾ ਹੱਥ ਮਾਰਿਆ ਤਾਂ ਕੋਈ ਨਹੀਂ, ਕੋਈ ਆ ਦੇਖ ਲਓ ਮੰਮੀ, ਰੋਕਿਆ ਨਾ
ਨਹੀਂ ਰੋਕਿਆ, ਨਹੀਂ ਰੋਕਿਆ, ਨਹੀਂ ਰੋਕਿਆ ਵੀਰੇ, ਨਹੀਂ ਰੋਕਿਆ।
ਤੈਂ ਗੱਡੀ ਜਦੀ ਭਜਾ ਲਈ,
ਬਾਈ ਜੀ। ਮੈਂ ਕਦੇ ਤੇ ਭਜਾਣੀ ਗੱਡੀ?
ਗੱਡੀ ਭਜਾ ਲਈ ਮੈਂ ਜਦੋਂ ਤੈਨੂੰ ਇਸ਼ਾਰਾ ਮਾਰਿਆ।
ਮੈਂ ਗੱਡੀ ਕਦੇ ਭਜਾਣੀ ਆ?
ਹੱਦ ਹੈ।
ਅਰੇ ਨਾ ਬਾਈ ਜੀ, ਸਾਡਾ ਗੱਡੀ ਆ ਖੜੀ ਹੈ ਜੀ, ਇੱਥੇ ਖੜੇ ਇਹ ਜਲਵਾਯੂ ਕੋਲ, ਤੇ ਨੋ ਡੀਐਲ ਦਾ ਚਲਾਨ ਕਰਿਆ, ਨਾ ਗੱਡੀ ਰੋਕੀ ਨਾ ਕੁਝ ਕਰੀ। ਮੇਰੇ ਕਾਗਜ਼ ਵੀ ਪੂਰੇ ਆ ਤੇ ਲਾਇਸੈਂਸ ਵੀ ਆ, ਸੀਟ ਬੈਲਟ ਸਭ ਕੁਝ ਲੱਗਿਆ ਵਾ। ਤੂੰ ਨੋ ਡੀਐਲ ਦਾ ਚਲਾਨ ਕਿਵੇਂ ਕਰਿਆ?
ਤੂੰ ਮੈਨੂੰ ਲੈ ਦਿਖਾਏਗਾ ਜਦੋਂ ਰੁਕੇਗਾ, ਜੇ ਰੁਕਦਾ ਤੂੰ ਮੇਰੇ ਕੋਲ ਦਿਖਾਉਂਦਾ।
ਤੂੰ ਦਿਖਾ ਦਿੰਦਾ ਮੈਂ ਤੈਨੂੰ। ਤੂੰ ਆ ਜਾ।
ਤੂੰ ਭਜਾ ਲਈ ਗੱਡੀ, ਤੈਂ ਭਜਾ ਲਈ ਗੱਡੀ,
ਮੰਮੀ ਉਤਰੇ ਇੱਕ ਮਿੰਟ, ਮੇਰੀ ਫੈਮਿਲੀ ਮੇਰੇ ਨਾਲ ਆ, ਤੂੰ ਮੈਨੂੰ ਰੋਕਿਆ ਏ? ਮੰਮੀ ਆ ਇੱਕ ਮਿੰਟ, ਤੂੰ ਰੋਕਿਆ ਮੈਨੂੰ?
ਤੈਂ ਭਜਾ ਲਈ ਗੱਡੀ,
ਮੈਂ ਕਰ ਭਜਾਈ ਗੱਡੀ? ਮੈਂ ਤਾਂ ਆਰਾਮ ਤੇ ਜਾ ਰਿਹਾ, ਮੇਰੀ ਫੈਮਿਲੀ ਮੇਰੇ ਨਾਲ ਆ।
ਦੇਖ ਕੇ ਕੱਟ ਮਾਰਤਾ ਜਦੀ।
ਇਹ ਮੇਰੀ ਮੈਂ ਕਿੱਥੇ ਕੱਟ ਮਾਰਤਾ?
ਤੂੰ ਗੱਡੀ ਘੁਮਾਈ ਨਹੀਂ
ਤੂੰ ਗੱਡੀ ਰੋਕੀ ਨਹੀਂ ਤੇ ਆਰਾਮ ਤੇ ਜਾ ਰਹੇ ਸੀ ਨਾ ਬਾਈ ਜੀ, ਅਸੀਂ ਤਾਂ ਆਰਾਮ ਤੇ ਜਾ ਰਹੇ
ਵੀਰੇ, ਵੀਰੇ, ਕੱਟ ਕਿੱਥੇ ਮਾਰਿਆ ਦੱਸੋ? ਐਨੀ ਟ੍ਰੈਫਿਕ ਆ, ਕੱਟ ਵੱਜਦਾ ਨਹੀਂ।
ਤੈਂ ਮੈਨੂੰ ਖੜੇ ਦੇਖ ਕੇ ਜਦੀ ਗੱਡੀ
ਅਸੀਂ
ਬਾਈ ਜੀ।
ਘੁਮਾਤੀ,
ਉਰੀ ਦੇ
ਮੈਂ ਲਾਇਸੈਂਸ ਸਾਰਾ ਕੁਝ ਲਿਆਂਦਾ, ਤੂੰ ਨੋ ਡੀਐਲ ਕਾਹਦਾ ਕਰਿਆ?
ਮੈਂ ਕਿਹਾ ਇਹਨੇ ਦੇਖ ਲਿਆ।
ਅਸੀਂ ਲੋਕਲ ਹੈ, ਅਸੀਂ ਲੋਕਲ ਥੋੜੀ।
ਤੂੰ ਨੋ ਡੀਐਲ ਦਾ ਚਲਾਨ ਕਾਹਦੇ ਕਰਿਆ?
ਚੱਲ ਠੀਕ ਹੈ, ਕੋਈ ਨਹੀਂ, ਕਰ ਲਈ ਤੂੰ ਕਰ।
ਸਰ, ਤੁਸੀਂ ਦੱਸੋ ਜੀ, ਨੋ ਡੀਐਲ ਦਾ ਚਲਾਨ ਕਾਹਦੇ ਕਰਿਆ? ਤੁਸੀਂ ਕਿਹੜੀ ਚੌਂਕੀ ਤੋਂ ਕੇ ਆਏ ਹੋ, ਇਹ ਦੱਸੋ।
ਥਾਣਾ ਸਦਰ ਖਰੜਾ, ਜਸਦੀਪ ਸਿੰਘ ਮੇਰਾ ਨਾਂ ਆ।
ਕੋਈ ਗੱਲ ਨਹੀਂ। ਨਾ ਨਾ, ਮੇਰਾ ਚਲਾਨ ਕਾਹਦਾ ਕਰਿਆ?
ਸੁਣ ਲੈ ਮੇਰੀ ਗੱਲ, ਜਸਦੀਪ ਸਿੰਘ ਮੇਰਾ ਨਾਂ ਆ, ਥਾਣਾ ਸਦਰ ਖਰੜਾ, ਜਿੱਥੇ ਮਰਜ਼ੀ ਜਾ ਕੇ ਕਹਿ ਦੇ ਤੇਰੀ ਗਲਤੀ ਆ, ਮੈਂ ਚਲਾਨ
ਮੈਂ ਲਾਇਸੈਂਸ ਦਿਖਾਊਂਗਾ, ਮੈਂ ਕਾਗਜ਼ ਦਿਖਾਊਂਗਾ ਬਾਈ ਜੀ। ਮੈਂ ਥਾਣਾ ਸਦਰ ਖਰੜ ਨਾ।
ਗਲਤੀ ਕਾਹਦੀ ਹੈ ਵੀਰੇ, ਕਾਹਦੀ ਗਲਤੀ ਹੈ?
ਕਾਹਦੀ ਗਲਤੀ ਆ? ਗਲਤੀ ਜਵਾਬ ਤਾਂ ਦੇ। ਨੋ ਡੀਐਲ, ਮੈਂ ਲਾਇਸੈਂਸ ਦਿਖਾ ਰਿਹਾ
ਅਸੀਂ ਹੁਣ ਆਰਾਮ ਨਾਲ
ਬ੍ਰਦਰ ਮੇਰੀ ਗੱਲ ਸੁਣ, ਜੋ ਹੈ ਜੋ ਹੈ।
ਬਾਈ, ਤੂੰ ਵੀਡੀਓ ਦਿਖਾ, ਮੈਂ ਕਾਹਦਾ ਲਾਇਸੈਂਸ ਨਹੀਂ, ਮੈਂ ਲਾਇਸੈਂਸ ਦਿਖਾ ਰਿਹਾ ਤੈਨੂੰ।
ਅਸੀਂ ਆਰਾਮ ਨਾਲ ਜਾ ਰਹੇ ਹਾਂ, ਨਹੀਂ ਟ੍ਰੈਫਿਕ ਹੈ, ਕੋਈ ਦੌੜੇ ਨਹੀਂ, ਕੋਈ ਕੁਛ ਨਹੀਂ।
ਅਸੀਂ ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ। ਮੇਰਾ ਚਲਾਨ ਕਾਹਦਾ ਕਰਿਆ
ਬ੍ਰਦਰ, ਤੂੰ ਗੱਡੀ ਮੋੜੀ ਆ, ਮੈਨੂੰ ਦੇਖ ਕੇ ਤੈਂ ਗੱਡੀ
ਤੈਂ? ਮੇਰਾ ਯਾਰ ਚਲਾਨ ਕਾਹਦਾ ਕਰਿਆ?
ਵੀਰੇ, ਗੱਡੀ ਮੋੜੀ ਐ।
ਭਜਾ ਲਈ।
ਨੋ ਨੋ, ਮੈਂ ਕੋਈ ਗੱਡੀ ਨਹੀਂ ਭਜਾਈ ਬਾਈ ਜੀ।
ਮੈਂ ਨੋ ਸੀਟ ਦੋਨਾਂ ਜਾਣਿਆਂ ਦੇ ਸੀਟ ਬੈਲਟ, ਤੇਰੀ ਵਾਈਫ ਦੇ ਨਾਲ ਮੈਡਮ ਆ ਜੋ ਵੀ, ਉਹਨਾਂ ਦੇ ਸੀਟ ਬੈਲਟ ਵੀ ਨਹੀਂ ਲੱਗੀ, ਤੇਰੇ ਨਹੀਂ
ਤਾਂ ਗੱਡੀ ਰੋਕੀ ਤੈਂ? ਹਾਂ ਜਾਂ ਨਾ ਚ ਗੱਡੀ ਦੇ ਤੈਂ ਗੱਡੀ ਰੋਕੀ ਯਾਰ ਤੈਂ ਗੱਡੀ ਸੀਟ ਬੈਲਟ ਲੱਗੀ ਵੀ, ਹੁਣ ਵੀ ਲੱਗੀ ਵੀ ਸੀਟ ਬੈਲਟ।
ਵੀਰੇ, ਮੇਰੀ ਗੱਲ
ਤੇ ਯਾਰ ਹੁਣ ਲਾ ਕੇ ਆ ਗਿਆ ਬਾਤ ਤੂੰ।
ਬਾਈ ਜੀ, ਸੀਟ ਬੈਲਟ ਹੁਣ ਵੀ ਅਸੀਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਤਾਂ
ਵੀਰੇ, ਮੇਰੀ ਗੱਲ ਸੁਣ।
ਤੇ ਤੈਨੂੰ ਇਹ ਜਦੋਂ ਪਤਾ ਲੱਗ ਗਿਆ ਨਾ ਵੀ ਮੈਂ ਉਰੇ ਬੈਠਾਂਗਾ, ਤਾਂ ਤੈਨੂੰ ਇਹ ਵੀ ਪਤਾ ਲੱਗ ਗਿਆ ਸੀ ਵੀ ਬਾਈ ਨੇ ਮੈਨੂੰ ਦੇਖ ਲਿਆ, ਤਾਂ ਇਹ ਗੱਡੀ ਮੋੜ ਲਈ, ਤੈਂ ਗੱਡੀ ਮੋੜ ਲਈ।
ਮੈਸੇਜ ਆਇਆ। ਤੂੰ ਚਲਾ, ਮੈਂ ਤਾਂ ਮੈਨੂੰ ਬਾਈ ਜੀ, ਮੈਂ ਨਹੀਂ ਦੇਖਿਆ, ਮੈਂ ਕਦੇ ਭਜਾਣੀ ਗੱਡੀ? ਮੇਰੇ ਕੋਲ ਸਾਰਾ ਕੁਝ ਆ ਯਾਰ, ਮੇਰੇ ਕੋਲ ਸਾਰਾ ਕੁਝ ਆ, ਮੇਰੇ ਕੋਲ ਸਾਰਾ ਕੁਝ ਆ।
ਕਰ ਲੈ ਜੋ ਕਰਨਾ ਕਰ ਫਿਰ। ਪਾ ਦੇ, ਪਾ ਦੇ ਜਿੱਥੇ ਪਾਉਣੀ ਪਾ ਜਾ ਜੇਲ੍ਹ ਨੂੰ ਜਾ ਜਾ।
ਅੰਕਲ, ਤੁਸੀਂ ਦੱਸੋ ਵੀ ਕਾਹਦਾ ਚਲਾਨ ਕਰਿਆ ਜੀ? ਮੇਰੇ ਕੋਲ ਸਾਰਾ ਕੁਝ ਹੈ। ਤੁਸੀਂ ਵੀ ਖੜੇ ਤੇ ਨਾਲੇ ਨਾਲੇ ਖੜੇ ਤੇ ਤੁਸੀਂ।
ਤੁਸੀਂ ਵੀ ਖੜੇ ਤੇ ਵੀਰੇ, ਤੁਸੀਂ ਖੜੇ ਤੇ ਵੀਰੇ, ਤੁਸੀਂ ਧਿਆਨ ਨਹੀਂ ਦਿੱਤਾ, ਤੁਸੀਂ ਧਿਆਨ ਨਹੀਂ ਦਿੱਤਾ, ਤੁਸੀਂ ਵੀਰੇ ਧਿਆਨ ਨਹੀਂ ਦਿੱਤਾ।
ਅਸੀਂ ਭਜਾਈ ਨਹੀਂ ਗੱਡੀ, ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ।
ਮੇਰੀ ਗੱਲ ਸੁਣੋ, ਤੁਸੀਂ ਧਿਆਨ ਨਹੀਂ ਦਿੱਤਾ, ਇਹਨੇ ਬਾਈ ਨੇ ਦੇਖਿਆ ਮੈਨੂੰ, ਮੁੰਡੇ ਨੂੰ
ਇਹ ਬ੍ਰਦਰ ਤੇਰੀ ਗਲਤੀ
ਮੇਰੀ
ਕਹਿੰਦੇ
ਆ, ਠੀਕ ਆ, ਤਾਂ ਚਲਾਨ ਕੀਤਾ ਤੇਰਾ।
ਕਾਹਦੀ ਗਲਤੀ ਆ? ਮੈਂ ਲਾਇਸੈਂਸ ਦਿਖਾਵਾਂ, ਮੈਂ ਕਾਗਜ਼ ਦਿਖਾਵਾਂ, ਮੈਂ
ਮੈਨੂੰ ਦਿਖਾ ਦਾ,
ਤੇ ਅੱਗੇ
ਦਿਖਾਵਾਂ। ਤੂੰ ਮੈਨੂੰ ਰੋਕਿਆ, ਤੂੰ ਮੈਨੂੰ ਰੋਕਿਆ
ਮੈਨੂੰ ਦਿਖਾ, ਤੂੰ ਰੁਕ ਜਾਂਦਾ। ਮੈਂ ਤੈਨੂੰ ਇਸ਼ਾਰਾ, ਜਦੋਂ ਤੂੰ ਮੈਨੂੰ ਦੇਖ ਕੇ ਭਜਾ
ਤੇ
ਯਾਰ, ਤੂੰ ਮੈਨੂੰ
ਲਈ ਗੱਡੀ,
ਇਹਨਾਂ ਬਾਈ ਨੇ ਦੇਖਿਆ, ਇਹਨਾਂ ਧਿਆਨ ਦਿੱਤਾ।
ਰੋਕਿਆ, ਤੂੰ ਮੈਨੂੰ ਰੋਕਿਆ। ਹਾਂ ਜਾਂ ਨਾ ਚ ਜਵਾਬ ਦੇ ਤੂੰ ਮੈਨੂੰ, ਹਾਂ ਜਾਂ ਨਾ ਚ ਜਵਾਬ ਦੇ।
ਕੋਈ ਗੱਲ ਵੀਰੇ,
ਰੋਕਿਆ ਤੂੰ ਮੈਨੂੰ
ਤੈਨੂੰ ਮੈਂ ਜਦੋਂ ਹੱਥ ਮਾਰੀ ਜਾਂਦਾ ਦੂਸਰੀ ਗੱਡੀ
ਵੀਰੇ ਜੇ
ਯਾਰ?
ਤੇ ਤੈਨੂੰ
ਕਾਹਦਾ ਹੱਥ ਮਾਰਿਆ ਤੇ?
ਨਹੀਂ ਰੋਕਿਆ,
ਕੋਈ ਨਹੀਂ, ਕੋਈ ਆ ਦੇਖ ਲਓ ਮੰਮੀ, ਰੋਕਿਆ ਨਾ।
ਮੈਂ ਤੈਂ ਗੱਡੀ ਕਦੀ ਭਜਾ ਲਈ।
ਰੋਕਿਆ ਨਹੀਂ, ਰੋਕਿਆ ਵੀਰੇ, ਨਹੀਂ ਰੋਕਿਆ।